ਉਹਨਾਂ ਨੂੰ ਕਹੋ ਵੀ ਉੱਥੇ ਰੌਲਾ ਪਾਉਣ ਦੇ ਲਲਾ ਲਲਾ ਰੋਗੇ ਸਾਬ ਤਾਂ ਮੈਨਾਂ ਦੀ ਨਾ ਕੋਈ ਢਾਵ ਲੈ ਕਿ ਲੋਕਾਂ ਵੀ ਜਿਹੜਾ ਉੱਥੇ ਦੇਖੀ ਜਾਓ ਮੈਂ ਕਿ ਤੁਸੀਂ ਆਇਆ ਕਰੋ ਇੱਕ ਐਪਲੀਕੇਸ਼ਨ ਲਿਖੋ ਤੁਸੀਂ ਤੱਲਿਆਂ ਨੇ ਜਾਣਾ 2 ਨੇ ਜਾਣਾ 10 ਨੇ ਜਾਣਾ ਜਾਂ 50 ਬੰਦਿਆਂ ਨੇ ਜਾਣਾ ਆ ਰੱਖੋ ਪੀਐਸਪੀ ਆ ਬੈਠਾ ਐਸਚਓ ਤੁਸੀਂ ਐਪਲੀਕੇਸ਼ਨ ਲਿਖ ਕੇ ਉਹਦੇ ਕੋਲ ਜਾਓ ਜਿਹੜਾ ਸਾਬਾ ਤੁਹਾਡਾ ਕਲੀਅਰ ਕਰਕੇ ਹੈ ਦੇਣਗੇ ਨਹੀਂ ਪ੍ਰਧਾਨ ਦਊਗਾ ਨਹੀਂ ਕਮੇਟੀ ਦਊਗੀ ਤਾਂ ਉਹਨਾਂ ਤੇ ਪਰਚਾ ਮੈਂ ਕਰਾਉਂਗੀ ਪੁੱਛ ਲੈ ਪ੍ਰਧਾਨ ਜੀ ਕਿਹੜੀ ਪਾਰਟੀ ਚ ਨੇ ਅਕਾਲੀ ਦਲ ਦੇ ਵਿੱਚ ਨੇ ਉਹ ਬਿੱਟਾ ਜੀ ਜਿਹੜੇ ਹੈਗੇ ਨੇ ਉਹਨਾਂ ਨੂੰ ਪਛੜਿਆ ਵੀ ਛੱਡ ਦੂੰ ਐਮਐਲਏ ਨੇ ਕੀ ਕਹਿ ਕੇ ਭੇਜਿਆ ਉਸੇ ਦਿਨ ਆ ਸੀਸੀਟੀਵੀ ਕੈਮਰੇ ਲੱਗੇ ਨੇ ਮੇਰੇ ਤਾਂ ਲੱਗੇ ਉਸੇ ਦਿਨ ਉਸੇ ਟਾਈਮ ਬਿੱਟਾ ਜੀ ਉਹਨੇ ਘਰੇ ਆਏ ਨੇ ਉਸੇ ਦਿਨ ਉਸੇ ਟਾਈਮ ਮੈਂ ਕਾਕੇ ਨੂੰ ਫੋਨ ਕਰਕੇ ਕਹਾਂ ਮੈਂ ਕਿ ਕਾਕੇ ਜਜਵਾਤੀ ਨਾ ਹੋ ਵੀਰੋ ਰੋ ਰਿਹਾ ਸੀ ਬਹੁਤ ਜ਼ਿਆਦਾ ਮੈਨੂੰ ਕਿਉਂਕਿ ਫੋਨ ਆਈ ਜਾਂਦੇ ਸੀ ਵੀ ਬੜੇ ਮੋਸ਼ਨ ਹੋ ਰਿਹਾ ਜਜਵਾਤੀ ਹੋ ਰਿਹਾ ਮੈਂ ਹਰ ਉਸ ਸੰਘੀ ਨੂੰ ਬੋਲ ਲਾ ਦੇ ਤੇ ਇਹ ਆ ਕੰਮ ਦੀ ਅਸੀਂ ਚੋਰਾ ਨੂੰ ਮਾਰਦੇ ਨੇ ਲੱਗ ਮੈਂ ਦੇਖੋ ਰਾਜਨੀਤਿਕ ਲੀਡਰ ਆ ਬਿਲਕੁਲ ਨਹੀਂ ਆਪਾਂ ਕਦੇ ਵੀ ਕੋਈ ਰਾਜਨੀਤਿਕ ਲੀਡਰ ਆ ਆਪ ਤੇ ਲੋਕਾਂ ਦੇ ਵਿੱਚ ਇਹੋ ਜਿਹਾ ਸੌਫਾ ਮਾਰਦਾ ਜਮ ਨਹੀਂ ਕਰੂਗਾ ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ ਨਹੀਂ ਆਪਾਂ ਕੋਈ ਨਹੀਂ ਅਸੀਂ ਲੀਡਰ ਨਹੀਂ ਹੈਗੇ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਜਿਹੜਾ ਹਿੱਸਾ ਬਣਿਆ ਅਸੀਂ ਪਰਿਵਾਰਾਂ ਦੇ ਵਿੱਚ ਉੱਪਰ ਆਏ ਆ। ਸਾਡਾ ਇਹ ਅਰਥ ਹੁੰਦਾ ਸੀ ਕਿ ਇਹਨੂੰ ਪਾਰਟੀ ਚ ਜੁਆਇਨ ਕਰਾ ਲਵਾਂ ਤੇ ਉਹ ਪ੍ਰਧਾਨ ਜੀ ਜੇ ਆਪਾਂ ਦੇ ਸਕਦੇ ਜਾਂ ਕਮੇਟੀ ਦੇ ਵਿੱਚ ਬੈਠ ਸਕਦੇ ਆ। ਮੈਂ ਉਸ ਨੂੰ ਬੈਠੇ ਵੀ ਚਲੋ ਪ੍ਰਧਾਨ ਜੀ ਅੱਜ ਹਿਸਾਬ ਦੀ ਗੱਲ ਕਰ ਰਹੇ ਹੋ ਮੈਂ ਕਹਿ ਰਦਾ ਕਿ ਮੁਸ਼ਕਿਲ ਨਹੀਂ ਲਗੀ। ਫਿਰ ਮੈਂ ਵੀ ਮੈਨੂੰ ਲੱਗ ਕੇ ਤੇਰੀ ਅਪਰੋਚ ਆ ਤੇ ਕੰਮ ਕਰ ਸਕਦੇ ਆ। ਉਹ ਉਦਾਂ ਦੇ ਬੰਦਿਆਂ ਦੀ ਚਰਚਾ ਜਿਹੜੀ ਚੱਗਾ ਲੱਗਦੀ ਹੈ। ਤੇ ਉਥੇ ਇੱਕ ਹਸਾਮ ਨੂੰ ਲੈ ਕੇ ਜਿਹਨੇ ਰੋਣਾ ਕਰਦੇ ਨੇ ਉਹਨਾਂ ਨੂੰ ਕੋਈ ਵੀ ਉਥੇ ਰੋਲਾ ਪਾਉਣ ਕੇ ਲਗਾ ਲਗਾ ਰੋਗੇ ਤਾਂ ਹਸਾਬ ਤਾਂ ਮੈਨਰੇ ਨਾ ਕੋਈ ਤਾਂ ਮੈਨ ਲੈ ਕੇ ਲੋਕਾਂ ਵੀ ਜਿਹੜੇ ਉਥੇ ਦੇਖੇ ਜਾਓ ਮੈਂ ਕਿ ਤੁਸੀ ਆਏ ਕਰੋ ਇੱਕ ਐਪਲੀਕੇਸ਼ਨ ਲਿਖੋ ਤੁਸੀਂ ਦੱਲਿਆਂ ਨੇ ਜਾਣਾ 2 ਨੇ ਜਾਣਾ 10 ਨੇ ਜਾਣਾ ਜਾਂ 50 ਬੰਦੇ ਨੇ ਜਾਣਾ ਆ ਰੱਖੋ TSP ਆ ਬਠਾ SCO ਤੁਸੀਂ ਐਪਲੀਕੇਸ਼ਨ ਲਿਖ ਕੇ ਉਹਦੇ ਕੋਲ ਜਾਓ ਜਿਹੜਾ ਹਸਾਬਾ ਤੁਹਾਡਾ ਕਲੀਅਰ ਕਰਕੇ ਇਹ ਦੇਣਗੇ ਨਹੀਂ ਪ੍ਰਧਾਨ ਦਊਗਾ ਨਹੀਂ ਕਮੇਟੀ ਦਊਗੀ ਤਾਂ ਉਹਨੇ ਪਰਚਾ ਮੈਂ ਕਰਾਉਂਗੀ ਕੁੱਛ ਨਹੀਂ ਪ੍ਰਧਾਨ ਜੀ ਨੇ ਕਿਹੜੀ ਪਾਰਟੀ ਚ ਨੇ ਅਕਾਲੀ ਦਲ ਦੇ ਵਿੱਚ ਨੇ ਉਹ ਬਿੱਟਾ ਜੀ ਜਿਹੜੇ ਹੈਗੇ ਨੇ ਉਹਨਾਂ ਨੂੰ ਪਛਣਾ ਵੀ ਛੱਡ ਦੂੰ ਐਮ ਐਲ ਏ ਨੇ ਕੀ ਕਹਿ ਕੇ ਭੇਜਿਆ ਉਸੇ ਦਿਨ ਆ ਸੀਸੀ ਟੀਵੀ ਕੈਮਰੇ ਲੱਗੇ ਨੇ ਮੇਰੇ ਘਰ ਲੱਗੇ ਉਸੇ ਦਿਨ ਉਸੇ ਟਾਈਮ ਬਿੱਟਾ ਜੀ ਉਨੀ ਘਰੇ ਆਏ ਨੇ ਉਸੇ ਦਿਨ ਉਸੇ ਟਾਈਮ ਮੈਂ ਕਾਕੇ ਨੂੰ ਫੋਨ ਕਰਕੇ ਕਹਾਂ ਮਖਾ ਕਾਕੇ ਜਜਵਾਤੀ ਨਾ ਹੋ ਵੀਰੋ ਰੋ ਰਿਹਾ ਸੀ ਬਹੁਤ ਜ਼ਿਆਦਾ ਮੈਨੂੰ ਕਿਉਂਕਿ ਫੋਨ ਆਈ ਜਾਂਦੇ ਸੀ ਵੀ ਇਮੋਸ਼ਨਲ ਹੋ ਰਿਹਾ ਜਜਵਾਤੀ ਹੋ ਰਿਹਾ ਮੈਂ ਰੋਸ਼ਨ ਜੀ ਉਹਨਾਂ ਨੂੰ ਬੋਲ ਲਾ ਲਾ ਤੇਰਾ ਤੇ ਆ ਕੰਮ ਨਹੀਂ ਅਸੀਂ ਚੋਰਾ ਨਹੀਂ ਕਰੀਏ ਜੀ ਲੱਗਦਾ ਮੈਂ ਦੇਖੋ ਰਾਜਨੀਤਿਕ ਲੀਡਰ ਆ ਤੁਹਾਡੇ ਵੀ ਕੋਈ ਰਾਜਨੀਤਿਕ ਲੀਡਰ ਆ ਆਪੇ ਲੋਕਾਂ ਦੇ ਵਿੱਚ ਇਹੋ ਜਿਹਾ ਸ਼ੋਰ ਮਾਰਦਾ ਜਾਉ ਨਹੀਂ ਕਰੂਗਾ ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ ਨਹੀਂ ਆਪਾਂ ਅਸੀਂ ਲੀਡਰ ਨਹੀਂ ਹੈਗੇ ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਜਿਹੜਾ ਹਿੱਸਾ ਬਣਿਆ ਅਸੀਂ ਪਰਿਵਾਰਾਂ ਦੇ ਵਿੱਚ ਉੱਠ ਕੇ ਆਏ ਆ। ਅਸੀਂ ਅਰਦਾਸ ਸੀ ਕਿ ਇਹਨੂੰ ਪਾਰਟੀ ਚ ਜੁਆਇਨ ਕਰਾ ਲਵਾਂ ਤੇ ਉਹ ਪ੍ਰਧਾਨ ਜੀ ਜੇ ਆਪਾਂ ਦੇ ਸਕਦੇ ਜਾਂ ਕਮੇਟੀ ਦੇ ਵਿੱਚ ਬੈਠ ਸਕਦੇ ਆ। ਮੈਂ ਉਹ ਦਿਨ ਵਿੱਚ ਵੀ ਚਲੋ ਪ੍ਰਧਾਨ ਜੀ ਅੱਜ ਹਿਸਾਬ ਦੀ ਗੱਲ ਕਰ ਰਹੇ ਜੀ ਕਿ ਸਰਦਾਰਾ ਕਿ ਮੁਸ਼ਕਿਲ ਹੋਊਗੀ। ਜੇ ਮੈਂ ਵੀ ਮਿਲ ਕੇ ਜਿਹੜੀ ਜਿਹੜੀ ਅਪਰੋਚ ਆਵੇ ਕੰਮ ਕਰਾ ਸਕਦੇ ਆ ਉਹਨਾਂ ਦੇ ਬੰਦਿਆਂ ਦੀ ਸਰਚਾ ਜਿਹੜੀ ਚੱਲਾਂ ਲੱਗ ਜਾਂਦੀ ਹੈ। ਤੇ ਉੱਥੇ ਇੱਕ ਹਸਾਮ ਨੂੰ ਮੈਂ ਕਿਛਨੇ ਰੋੜਾ